ਵੀਰ ਜੀ, ਕੀ ਨਾਂ ਆਪਣਾ?
ਨਿਰਮਲ ਸਿੰਘ।
ਕਿਹੜਾ ਪਿੰਡ ਆ?
ਕੋਲੇ ਨੰਗਲ।
ਕੀ ਗੱਲ ਹੋਈ ਹੈ ਵੀਰ ਜੀ ਸਾਰੀ?
ਭਾਈ ਗੱਲ ਇਦਾਂ ਹੈ ਕਿ ਬਾਬੇ ਦਾ ਸਮਾਗਮ ਚੱਲ ਰਿਹਾ ਸ਼ਹੀਦਾਂ ਸਾਹਿਬ ਦੇ, ਲੰਗਰ ਲੰਗਰ ਛਕਣ ਮੁੰਡਿਆ ਮੁੜ ਕੇ ਨਹਾਉਣ ਡਿਆ ਵੇ, ਲੰਗਰ ਛਕ ਕੇ ਆੜ ਕੇ ਨਹਾਉਣ ਡਿਆ ਪਏ ਆ ਤੇ ਬੂਝੇ ਨਾਲ ਰੱਸੀ ਬੰਨ ਕੇ, ਪੈਂਦਾ ਦੀ ਰੱਸੀ ਹੁੰਦੀ ਆ, ਉਹ ਬੰਨ ਕੇ ਤੇ ਨਹਾਉਣ ਡਿਆ ਪਏ ਨੇ। ਤਿੰਨ ਮੁੰਡੇ ਪਹਿਲੋਂ ਵੜੇ, ਚੌਥਾ ਵੀ ਵੜ ਗਿਆ ਤੇ ਜੋ ਰੱਸੀ ਟੁੱਟ ਗਈ, ਚੌਥਾ ਗਿਆ ਬਾਜ। ਉਹ ਜਦ ਬਾਹਰ ਮੁੰਡਾ ਉਹਨੂੰ ਖਿੱਚ ਲਿਆ ਬਾਹਰ ਇੱਕ ਮੁੰਡੇ ਨੂੰ, ਜੇ ਚੌਥਾ ਮੁੰਡਾ ਨਾ ਉਹਨੂੰ ਖਿੱਚ ਲਿਆ ਉਹਦੇ ਭਰਾ ਨੇ, ਤੇ ਉਹ ਤਿੰਨ ਜਿਹੜੇ ਮੁੰਡੇ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਡੁੱਬ ਗਏ ਆ। ਇਹ ਕਾਰਵਾਈ ਹੈਗੀ ਆ।
ਪਾਣੀ ਦਾ ਵਹਾਅ ਜ਼ਿਆਦਾ, ਕੀ ਲੱਗਦਾ ਕਿ ਡੁੱਬ ਕੇ ਗਾਂਹ ਚਲ ਗਏ ਹੋਣਗੇ ਕਿਤੇ ਕਿ ਕੀ ਲੱਗਦਾ?
ਪਾਣੀ ਬਹੁਤ ਜ਼ੋਰ ਤੇ ਜ਼ਿਆਦਾ, ਦਸ ਬਾਰਾਂ ਫੁੱਟ ਪਾਣੀ ਹੈਗਾ ਆ, ਦਸ ਫੁੱਟ ਤੇ ਪਾਣੀ ਹੈਗਾ ਹੈਗਾ ਨਾ, ਤੇ ਪਾਣੀ ਬਹੁਤ ਜ਼ੋਰ ਨਾਲ ਵਗਣ ਡਿਆ। ਤੇ ਜਿਹੜੇ ਟੋਭੇ ਵਿੱਚ ਵਾੜੇ ਮੁੰਡੇ ਨਹੀਂ, ਇਹਨਾਂ ਦੇ ਪੈਰ ਨਹੀਂ ਲੱਗਣ ਡੇ, ਇੰਨੇ ਜ਼ੋਰ ਨਾਲ ਰੁੜਦੇ ਜਾਣ ਡੇ, ਰੱਸੇ ਫੜ ਫੜ ਖਿੱਚਣ ਡਏ ਆ। ਉਹ ਗਾਂਹ ਰੋੜ ਪਾਇਆ ਜਾਂਦਾ, ਰੋੜ ਪਿਆ ਜਾਈ ਜਾਂਦਾ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਸਰਕਾਰ ਨੂੰ ਇਹ ਮੰਗ ਕੀਤੀ, ਮੁਲਾਜ਼ਮ ਆਏ ਤਾਂ ਉਹਨਾਂ ਕਿਹਾ ਟੋਬੇ ਬੁਲਾਓ, ਤੇ ਉਹ ਆਂਦੇ ਫੋਨ ਕੀਤਾ, ਲਾਗੋ ਚਾਗੋ ਤੇ ਮਿਲਣੇ ਨਹੀਂ ਆ, ਹਰੀ ਲਾਗੋ ਮਿਲਣੇ ਆ, ਦਰਿਆ ਦੇ ਕੰਢੇ ਟੋਬੇ ਬੈਠੇ ਹੁੰਦੇ ਆ, ਇੱਥੇ ਲਾਗੇ ਚਾਗੋ ਟੋਬੇ ਨਹੀਂ ਮਿਲਦੇ। ਉਹ ਆਂਦੇ ਵੀ ਵੱਡੇ ਸੀ, ਉਹਨਾਂ ਨਾਲ ਗੱਲ ਕੀਤੀ ਆ, ਉਹ ਆਂਦੇ ਟੋਬੇ ਭੇਜ ਦਿੰਦੇ ਆ। ਇਹੋ ਗੱਲ ਹੋਈ ਆ। ਤੇ ਪੁਲਿਸ ਹੁਣ ਫਿਰ ਉਹ ਭਿੱਟੇ ਵੱਡੇ ਪੁਲਾਂ ਤੇ ਗਈ ਆ, ਫਿਰ ਗਈ ਆ। ਉੱਥੇ ਮੁਲਾਜ਼ਮ ਨਾਲ ਲਾਏ ਆ, ਜਿੱਥੇ ਲੱਗੇ ਨਾ ਉਹ ਦਰਵਾਜ਼ੇ ਲੱਗੇ ਆ, ਉੱਥੇ ਮੁਲਾਜ਼ਮ ਲਾਏ, ਦੋ ਤਿੰਨ ਡੰਡੇ ਫੜ ਕੇ ਗਾੜੀ ਲਾਤੇ ਆ ਵੀ ਉੱਥੋਂ ਜੇ ਪਤਾ ਲੱਗ ਜੇ ਵੀ ਆਉਣਗੇ ਸਾਈਡ ਕਰ ਲਾਂਗੇ, ਥੱਲੇ ਡੁੱਬੇ ਆਉਣ ਤੇ।
ਆਪਣਾ ਆ ਮੁੰਡੇ ਬੱਚੇ ਡੁੱਬੇ ਆ, ਕਿੰਨੇ ਚਿਰ ਦੇ ਤੁਸੀਂ ਲੱਭਣ ਡਏ ਜੇ?
ਅੰਮ੍ਰਿਤਪਾਲ ਭਾਈ ਨਾਮ ਜੋ। ਵੀਰ ਜੀ ਸਾਢੇ ਕੁ ਬਾਰਾਂ ਵਜੇ, ਸਾਢੇ ਗਿਆਰਾਂ ਵਜੇ ਤੱਕ ਡੁੱਬੇ ਜੋ।
ਹਾਂਜੀ, ਤੇ ਤੁਸੀਂ ਲੱਭਣ ਡਏ ਜੇ ਪਾਣੀ 'ਚ?
ਹਾਂਜੀ। ਲੱਭਣ ਡਿਆਂ ਜੀ ਵੀਰ ਜੀ ਆਪਾਂ।
ਕਿੰਨਾ ਕੁ ਡੂੰਘਾ ਪਾਣੀ ਹੈ?
ਪਾਣੀ ਵੀ ਜੀ ਦਸ ਫੁੱਟ ਹੈਗਾ, ਦਸ ਪੰਦਰਾਂ ਫੁੱਟ ਹੈਗਾ ਜੀ।
ਤੇ ਕੀ ਲੱਗਦਾ ਆ ਹੁਣ ਤੱਕ ਤੁਸੀਂ ਵੇਖਿਆ ਕੀ ਲੱਭਾ ਕੁਛ?
ਵੇਖਿਆ ਤਾਂ ਨਹੀਂ ਭਾਈ, ਲੱਭਾ ਨਹੀਂ ਏਦਾਂ ਕੁਝ, ਉਹਦਾ ਕੋਸ਼ਿਸ਼ ਕਰਨ ਡੇ ਆਪਾਂ ਲੱਭਣ ਦੀ।
ਤੇ ਪਾਣੀ ਦਾ ਕਿੰਨਾ ਕੁ ਬਹਾਵ ਆ ਤੇਜ਼ ਆ?
ਪੰਜਾਬ ਪੁਲਿਸ ਨੂੰ ਭਾਜੀ ਸੱਦਿਆ ਵਾ ਤੇ ਪੰਜਾਬ ਪੁਲਿਸ ਨੇ ਕੋਈ ਅਸਰ ਨਹੀਂ ਕੀਤਾ।
ਹਾਂਜੀ।
ਪਾਣੀ ਦਾ ਬਹਾਵ ਕਿੰਨਾ ਕੁ ਤੇਜ਼ ਆ ਜੀ?
ਪਾਣੀ ਦਾ ਵਹਾਅ ਭਾਈ ਬਹੁਤ ਤੇਜ਼ ਹੋ।
ਅੱਛਾ ਜੀ, ਕੀ ਹੁਣ ਇਹ ਗੋਤੇਖੋਰਾਂ ਨਾਲ ਲਿਆ ਕੇ ਮੰਗ ਹੋ ਨਿਕਲ ਸਕਦੇ ਕਿ ਤੁਹਾਡੇ ਲਿਹਾਜ਼ ਨਾਲ ਨਿਕਲ ਸਕਦੇ ਆ?
ਹਾਂਜੀ। ਹਾਂਜੀ ਵੀਰ ਜੀ, ਉਹਨਾਂ ਉਹਨਾਂ ਦੇ ਆਉਣ ਤੇ ਨਿਕਲ ਸਕਦਾ, ਉਦਾਂ ਵੀਰ ਜੀ ਅਸੀਂ ਤਾਂ ਕੋਸ਼ਿਸ਼ ਕਰਨ ਡੇ ਆਪਣੀ, ਪਰ ਗੱਲ ਨਹੀਂ ਬਣਦੀ ਏਦੀ, ਕਿਉਂਕਿ ਪਾਣੀ ਦਾ ਵਹਾਅ ਬੜਾ ਜ਼ਿਆਦਾ ਜੋ।
ਇਹ ਤੇ ਆਮ ਬੰਦੇ। ਕੀ ਨਾਂ ਹੈ ਆਪਣਾ?
ਸੁਰਜੀਤ ਸਿੰਘ ਜੀ, ਪੁਰਾਣਾ ਨੰਗਲ ਜੀ।
ਕਿਹੜਾ ਪਿੰਡ ਆ? ਕੀ ਗੱਲ ਹੋਈ ਆ?
ਨਹਿਰ ਤੇ ਬੱਚੇ ਨਹਾਉਣ ਆਏ ਜੀ।
ਕੀ ਨਾਮ ਬੱਚੇ ਦਾ? ਨਾਂ ਕੀ?
ਲਵਪ੍ਰੀਤ ਸਿੰਘ।
ਕਿੰਨੇ ਜਣੇ ਨਹਾਉਣ ਆਏ?
ਤਿੰਨ ਬੱਚੇ ਨਹਾਉਣ ਆਏ ਜੀ।
ਅੱਛਾ, ਕੀ ਗੱਲ ਹੋਈ ਹੁਣ?
ਡੁੱਬ ਗਏ ਨਹਿਰ 'ਚ ਜੀ।
ਕੀ ਹੁਣ ਲੱਭਣ ਡੇ ਤੇ ਲੱਭੇ ਨਹੀਂ ਹਲੇ?
ਨਹੀਂ ਜੀ।
ਕਦੋਂ ਕਿੰਨੇ ਵਜੇ ਦੀ ਗੱਲ ਹੈ ਸਾਰੀ?
ਇਹ ਗਿਆਰਾਂ ਵਜੇ ਭਾਈ ਗੱਲ ਹੈ। ਸਾਢੇ ਗਿਆਰਾਂ ਵਜੇ, ਸਾਢੇ ਗਿਆਰਾਂ ਦੀ, ਸਾਢੇ ਗਿਆਰਾਂ ਦੀ।
ਹਾਂਜੀ, ਹੁਣ ਕਿੰਨਾ ਟਾਈਮ ਹੋ ਗਿਆ ਵਾ?
ਸਾਢੇ ਸਾਢੇ ਗਿਆਰਾਂ ਵਜੇ ਜੀ।
ਤਿੰਨ ਵੱਜ ਗਏ।
ਭਾਜੀ ਤਿੰਨ ਵੱਜ ਗਏ ਜੀ। ਤਿੰਨ ਵੱਜ ਗਏ।
ਤਿੰਨ ਵੱਜ ਗਏ।
ਕੀ ਉਹ ਤੈਰੂ ਸੀ ਪਾਣੀ ਨਹਾਉਣ ਦੇ ਕਿ ਅੱਜ ਪਹਿਲੀ ਵਾਰੀ ਨਿਬੜੇ ਆ ਪਾਣੀ 'ਚ?
ਨਹੀਂ, ਇੱਕ ਹੋਈ।
ਇੱਕ ਮੁੰਡਾ ਤਰੂ, ਇੱਕ ਦੋ ਨਹੀਂ।
ਹਾਂ ਵੀਰੇ, ਤੈਰੂ ਸੀ ਕਿ ਨਹੀਂ ਉਹ?
ਹਾਂਜੀ, ਇੱਕ ਤਾਰੋ ਜੀ।
ਹਾਂ, ਤੇ ਇਹ ਤੁਹਾਡੇ ਮੁੰਡੇ ਨੂੰ ਤਰਨ ਦੀ ਜਾਚ ਸੀ?
ਹਾਂ, ਨਹੀਂ ਜੀ, ਨੋਰਮਲੀ ਜਾ ਰਹੀ ਹੈ ਜੀ।
ਹੈ? ਅੱਛਾ ਜੀ, ਤੇ ਹੁਣ ਹੋਰ ਵੀ ਆਇਆ ਕੋਈ ਲੱਭਣ? ਸਰਕਾਰੀ ਮੁਲਾਜ਼ਮ ਆਏ ਕੋਈ ਲੱਭਣ ਵਾਸਤੇ? ਲੇਕਿਨ ਗੋਤਾਖੋਰ ਆਏ ਕਿ ਨਹੀਂ ਹਲੇ?
ਨਹੀਂ ਆਈ ਜੀ।
ਤੇ ਕਿੰਨਾ ਵੱਲੋਂ ਸੇਵਾ ਚੱਲਣੀ? ਸਾਰੇ ਪਿੰਡ ਦੇ ਲੋਕੀ ਦੇਖ ਲੱਭਣ।
ਹਾਂਜੀ ਹਾਂਜੀ।
ਨਾਮ ਭੈਣ ਜੀ ਤੁਹਾਡਾ?
ਕੀ ਨਾਂ ਦੱਸ, ਨਾਂ ਦੱਸ ਆਪਣਾ।
ਭੈਣ ਜੀ, ਬੇਟੇ ਦਾ ਕੀ ਨਾਂ ਤੁਹਾਡੇ ਦਾ?
ਨਾਂ ਦੱਸ।
ਭੈਣ ਜੀ, ਬੇਟੇ ਦਾ ਕੀ ਨਾਂ ਹੈ ਤੁਹਾਡੇ ਦਾ?
ਓ ਬਾ, ਮੈਨੂੰ ਨਾ ਨੀ ਆਉਂਦਾ। ਨਾਮ ਦੱਸ।
ਓ ਪੁੱਤ ਵੇ।
ਮੇਰਾ ਕ੍ਰਿਸ਼ ਪੋਤਿਆ।
ਕੀ ਗੱਲ ਹੋਈ? ਸਵੇਰੇ ਨਹਾਉਣ ਆਇਆ ਸੀ, ਕੀ ਗੱਲ ਹੋਈ ਆ?
ਮੇਲਾ ਵੇਖਣ ਗਏ ਆ, ਨਹਿਰ ਥਾਣੀ ਨੰਗਾ ਲੱਗੇ ਵਿੱਚ ਡਿੱਗ ਪਏ।
ਕਿੰਨੇ ਜਣੇ ਸੀਗੇ?
ਹਾਂ, ਤਿੰਨ ਜਾਣੇ ਆ।
ਤੇ
ਏ ਰੱਬਾ,
ਹੁਣ ਹਲੇ ਲੱਭੇ ਨਹੀਂ ਗਏ ਜੀ?
ਓਏ ਪੁੱਤ ਵੇ, ਘਰ ਨੂੰ ਆ ਜਾ।
ਪਹਿਲਾਂ ਵੀ ਨਹਾਉਣ ਨੂੰ ਜਾਂਦੇ ਕਿ ਅੱਜ ਪਹਿਲੀ ਵਾਰੀ ਗਿਆ ਸੀ?
ਕਦੀ ਆਇਆ ਹੀ ਨਹੀਂ ਆ। ਨਹਿਰ ਵੀ ਅੱਜ ਉਤਰੀ ਕਲੈਣੀ ਨਹਿਰ ਆ ਗਈ।
ਕੀ ਨਾਂ ਤੁਹਾਡਾ ਜੀ?
ਕੁਲਵਿੰਦਰ।
ਤੁਹਾਡੇ ਬੇਟੇ ਦਾ ਕੀ ਨਾਂ ਸੀ?
ਲਵਪ੍ਰੀਤ ਸਿੰਘ।
ਪਹਿਲਾਂ ਵੀ ਨਹਾਉਣ ਆਇਆ ਸੀ ਕਦੀ?
ਉਹਦੇ ਰਹਿੰਦੇ ਹੀ ਇੱਥੇ, ਉਹਦੇ ਕਦੀ ਡੁੱਬਿਆ ਹੀ ਨਹੀਂ ਆ।
ਅੱਗੇ ਵੀ ਨਹਾਉਂਦਾ ਸੀ?
ਹਾਂਜੀ, ਉਹਦੇ ਡੰਗਰ ਬੱਚਾ ਵੀ ਚਾਰਦੇ ਕਦੋਂ ਦੇ।
ਤੇ ਅੱਜ ਕੀ ਗੱਲ ਹੋਈ ਫਿਰ?
ਅੱਜ ਭਰਾਵਾ ਨਹਾਉਂਦੇ ਨਹਾਉਂਦੇ ਹੀ ਤਿੰਨ ਜਣੇ ਡੁੱਬ ਗਏ, ਮੇਲਾ ਵੇਖਣ ਆਏ।
ਹਾਏ ਵੇ, ਮੇਲਾ ਨਾਲ ਲੈ ਗਿਆ, ਤੁਹਾਨੂੰ ਮੇਲਾ ਕਿੱਥੋਂ ਪੈ ਗਿਆ।
ਆਏ।
ਹੁਣ ਕੋਈ ਗੋਤਾਖੋਰ ਡੇ ਲੱਭਣ ਉਹਨਾਂ ਨੂੰ?
ਆਏ।
ਆਪਣੇ ਮੁੰਡੇ ਲੱਭਣ ਦੇ ਜੀ।
ਆਏ।